ਤਾਂ ਪੰਜਾਬੀ ਸਿੰਗਰ ਬੱਬੂ ਮਾਨ ਨਵੇਂ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਬੱਬੂ ਮਾਨ ਹਿਮਾਚਲ ਦੇ ਉਹਨਾਂ ਦੇ ਵਿੱਚ ਕਰੇ ਸ਼ੋਅ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰੇ ਨੇ। ਤੁਹਾਨੂੰ ਦੱਸ ਦਿੰਦੇ ਕਿ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਵਿੱਚ ਮਾਂ ਚਿੰਤਪੁਰਨੀ ਮਹਾਉਤਸਵ ਦੇ ਦੌਰਾਨ ਪੰਜਾਬੀ ਗਾਇਕ ਬੱਬੂ ਮਾਨ ਦੇ ਪਰਫਾਰਮੈਂਸ ਨੂੰ ਲੈ ਕੇ ਨਵਾਂ ਵਿਵਾਦ ਖੜਾ ਹੋ ਗਿਆ ਹੈ। ਹਿੰਦੂ ਸੰਗਠਨਾਂ ਨੇ ਬੱਬੂ ਮਾਨ ਉੱਤੇ ਮਾਂ ਚਿੰਤਪੁਰਨੀ ਦੇ ਦਰਬਾਰ ਦੇ ਰੂਪ ਦੇ ਵਿੱਚ ਬਣਾਏ ਮੰਚ ਉੱਤੇ ਹਥਿਆਰ ਅਤੇ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਣ ਦੇ ਦੋਸ਼ ਲੱਗੇ ਨੇ। ਜਾਣਕਾਰੀ ਦੇ ਮੁਤਾਬਿਕ ਮਾਂ ਚਿੰਤਪੁਰਨੀ ਮਹੋਤਸਵ ਦੇ ਦੌਰਾਨ ਮਾਂ ਚਿੰਤਪੁਰਨੀ ਦੀ ਜੋਤ ਸਥਾਪਿਤ ਕੀਤੀ ਗਈ ਸੀ। ਪੂਰਾ ਸੈੱਟ ਦਰਬਾਰ ਦੇ ਰੂਪ ਦੇ ਵਿੱਚ ਸਜਾਇਆ ਗਿਆ ਸੀ। ਇਸੇ ਮੰਚ ਉੱਤੇ ਬੱਬੂ ਮਾਨ ਦਾ ਸ਼ੋਅ ਕਰਵਾਇਆ ਗਿਆ। ਹਿੰਦੂ ਸੰਗਠਨਾਂ ਦਾ ਦੋਸ਼ ਹੈ ਕਿ ਇਸ ਧਾਰਮਿਕ ਮਾਹੌਲ ਦੇ ਵਿੱਚ ਭਜਨ ਗਾਉਣ ਦੀ ਬਜਾਏ ਗਾਇਕਾਂ ਨੇ ਅਜਿਹੇ ਗੀਤ ਪੇਸ਼ ਕੀਤੇ ਜੋ ਧਾਰਮਿਕ ਸਥਾਨ ਦੀ ਮਰਿਆਦਾ ਦੇ ਖਿਲਾਫ ਨੇ। ਲੁਧਿਆਣਾ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਨੂੰ ਇਸ ਸੰਬੰਧ ਦੇ ਵਿੱਚ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਸ਼ੋਅ ਦੇ ਪ੍ਰਬੰਧਕਾਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਸ਼ਿਕਾਇਤ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀ ਹੁੰਦੀ ਹੈ, ਇਸ ਬਾਰੇ ਸਾਰੇ ਹੀ ਦੇਖਣਾ ਚਾਹੁੰਦੇ ਨੇ ਕਿ ਆਖਰਕਾਰ ਇਸ ਮਾਮਲੇ ਉੱਤੇ ਅਗਲੀ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।
ਅਸੀਂ ਇੱਥੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜਿਹੜਾ ਉਹਦਾ ਵਿਸ਼ਾ ਹੈ। ਅਸੀਂ ਜੈਮਾ ਲੰਗਰ ਸੇਵਾ ਸਮਿਤੀ ਵੱਲੋਂ ਆਏ ਜੀ। ਅ, ਅਸੀਂ ਹਰ ਮਹੀਨੇ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ। ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ ਅ, ਚੌਦਾਂ ਤਰੀਕ ਨੂੰ ਅ, ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ। ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ, ਪਰੰਤੂ ਜੀ ਉਹ ਅ, ਜ- ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ ਪੰਦਰਾਂ ਔਰ ਸੋਲਾਂ ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਹੈ, ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ। ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਜ- ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਅ, ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਹਾਂ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ, ਅਸੀਂ ਲਾਈਵ ਦੇਖਿਆ ਜੀ, ਆਪਣਾ YouTube ਤੇ ਵੀ ਲਾਈਵ ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ?
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ, ਸੋਲਾਂ ਨੂੰ, ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ।
ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਹਿੰਦੂ ਹੀ ਟਾਰਗੇਟ ਕੀਤਾ ਜਾਂਦਾ ਜ਼ਿਆਦਾ?
ਹਾਂਜੀ।
ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਠੀਕ ਹੈ ਜੀ, ਬਿਲਕੁਲ ਟਾਰਗੇਟ ਟਾਰਗੇਟ ਕੀਤਾ ਜਾਂਦਾ।
ਹਾਂਜੀ।
ਨਾ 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 ਨਾ। ਹਾਂਜੀ ਸਰ।
ਹਾਂਜੀ, ਜੈ ਮਾਤਾ ਦੀ ਜੀ। ਮੈਂ ਬਾਦਲ ਜੈਨ, ਅਸੀਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਤੋਂ ਹਾਂ ਜੀ। ਸਾਡੇ ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਹੈ ਜੀ। ਅਸੀਂ ਹੁਣ ਵੀ ਸੰਗਰਾਂਦ ਤੇ ਭੰਡਾਰਾ ਲਾਉਣ ਗਏ ਸੀ ਤੇ ਸਾਡੇ ਨਜ਼ਰ ਵਿੱਚ ਆਇਆ, ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਉੱਥੇ ਦਾਰੂਆਂ ਦੇ ਗਾਣੇ ਗਾਏ ਜੀ, ਡਾਂਸਰਾਂ ਨਚਾਈਆਂ ਗਈਆਂ ਜੀ, ਜਿਹਦੇ ਕਰਕੇ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ ਜੀ। ਇੱਕ ਪਾਸੇ ਮਾਤਾ ਦੀ ਜੋਤ ਹੈ, ਮਾਤਾ ਦਾ ਦਰਬਾਰ ਹੈ ਤੇ ਦੂਜੇ ਪਾਸੇ ਉੱਥੇ ਮੇਲੇ ਦੇ ਵਿੱਚ ਲੋਕੀ ਦਾਰੂਆਂ ਪੀ ਕੇ ਨੱਚ ਰਹੇ ਹੈ ਆਪਣੇ ਅਸ਼ਲੀਲ ਗਾਣਿਆਂ ਤੇ, ਦਾਰੂਆਂ ਵਾਲਿਆਂ ਤੇ, ਹਥਿਆਰਾਂ ਵਾਲਿਆਂ ਤੇ, ਜਿਸ ਕਰਕੇ ਸਾਡੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਤੇ ਇਹ ਇੱਕ ਕਿਸਮ ਦੀ ਜੀ ਬੇਅਦਬੀ ਹੈ, ਬਹੁਤ ਹੀ ਹੱਦ ਤੱਕ ਬੇਅਦਬੀ ਹੈ ਜੀ, ਜੋ ਅਸੀਂ ਸਹਿਣ ਨਹੀਂ ਕਰ ਸਕਦੇ। ਤੇ ਅਸੀਂ ਡੀਸੀ ਸਾਹਿਬ ਤੋਂ, ਕਮਿਸ਼ਨਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਉੱਥੇ ਪ੍ਰਸ਼ਾਸਨ ਦੇ ਜਾਂ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇੱਕ ਹੀ ਮੰਗ ਹੈ, ਜਾਂ ਤਾਂ ਉੱਥੇ ਮਾਤਾ ਦੀ ਜੋਤ ਨਾ ਹੋਵੇ, ਦਰਬਾਰ ਨਾ ਹੋਵੇ ਤੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ। ਮੇਲਾ ਚੱਲੇ, ਅੰਬ ਮਹੋਤਸਵ, ਹਿਮਾਚਲ ਮਹੋਤਸਵ, ਕੁਝ ਵੀ ਰੱਖ ਲੈਣ, ਪਰ ਮਾਂ ਚਿੰਤਪੁਰਨੀ ਦੇ ਨਾਮ ਤੇ ਅਸੀਂ ਇੱਦਾਂ ਬੇਅਦਬੀ ਨਹੀਂ ਹੋਣ ਦੇਵਾਂਗੇ ਜੀ।
ਹਾਂਜੀ ਐਡਵੋਕੇਟ ਸਾਹਿਬ, ਕੀ ਤੁਸੀਂ ਆਪਣੇ?
ਮੈਂ ਐਡਵੋਕੇਟ ਸਾਗਰ ਲਕਸ਼ੇ, ਡਿਸਟ੍ਰਿਕਟ ਕੋਰਟ ਲੁਧਿਆਣਾ ਤੋਂ। ਮੈਂ ਮਾਂ ਮਾਂ ਅ, ਚਿੰਤਪੁਰਨੀ ਲੰਗਰ ਸੇਵਾ ਸਮਿਤੀ ਦੇ ਨਾਲ ਜੁੜਿਆ ਹੋਇਆ ਵਾਂ ਤੇ ਅਸੀਂ ਜਿ- ਜਿਵੇਂ ਕਿ ਸਵਾਮੀ ਜੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਵੀ ਅਸੀਂ ਹਰ ਸੰਗਰਾਂਦ ਨੂੰ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਪਏ ਹਾਂ ਤੇ ਇਸ ਵਾਰੀ ਦੇਖਣ 'ਚ ਇਹ ਆਇਆ ਕਿ ਊਨਾ ਡਿਸਟ੍ਰਿਕਟ ਦੇ ਵਿੱਚ ਅੰਬ ਖੇਤਰ ਦੇ ਵਿੱਚ ਇੱਕ ਪ੍ਰੋਗਰਾਮ ਸਰਕਾਰ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਤੋਂ ਔਰ ਬਹੁਤ ਸਾਰੇ ਆਲੇ ਦੁਆਲੇ ਤੋਂ ਕੁਝ ਸਿੰਗਰਾਂ ਨੂੰ ਬੁਲਾਇਆ ਬੁਲਾਇਆ ਗਿਆ ਸੀ, ਜਿਹੜੇ ਕਿ ਪੰਜਾਬੀ ਸਿੰਗਰ ਸਨ।
ਚਿੰਤਪੁਰਨੀ
ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਅ, ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਊਨਾ ਨਿਊਜ਼ ਦੇ ਵਿੱਚ ਲਾਈਵ ਆ ਰਿਹਾ ਔਰ ਹੱਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਆ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿ- ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣ ਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇ ਭੂਮੀ ਦੇ ਵਿੱਚ ਜਾ ਕੇ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਤੇ ਉਹਨਾਂ ਦੇ ਅ, ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਉਹ ਮੇਲਾ ਸੀਗਾ ਜੀ, ਅ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ।
ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਤੇ ਜਿਹੜੇ
ਮੇ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ? ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ ਦੇਖੋ ਜੀ ਕਾਰਵਾਈ ਤਾਂ ਉਸ ਪਰਸਨ ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪਰੇਖਾ ਬਣਾ ਲਿੱਤੀ ਜਾਂਦੀ ਹੈ।
ਤੇ ਐਡਵੋਕੇਟ ਸਾਹਿਬ, ਉਹ ਕਲਿੱਪ ਵਗੈਰਾ ਹੈਗੀ ਤੁਹਾਡੇ ਕੋਲ ਜਿਹੜੀ?
ਦੇਖੋ ਜੀ, ਲਿਪ ਜਿਹੜੀ ਕਲਿੱਪ ਹੈਗੀ ਹੈ ਜਾਂ ਵੀਡੀਓਜ਼ ਹੈ, ਇਹ ਸਾਡੇ ਕੋਲ ਵੀ ਹੈ, ਸਾਡੇ ਕੋਲ ਅਲੱਗ ਤੋਂ ਪੈਨ ਡਰਾਈਵ 'ਚ ਹੈ ਔਰ ਫੋਨ ਦੇ ਵਿੱਚ ਵੀ ਹੈ। ਬਲਕਿ ਅਗਰ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨਿਊਜ਼ ਚੈਨਲ ਤੁਸੀਂ ਸਰਚ ਕਰੋਗੇ, ਉੱਤੇ ਵੀ ਮਿਲੂਗੀ ਔਰ YouTube ਤੇ ਵੀ ਮਿਲੇਗੀ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਹੀ ਕਲਿੱਪਸ ਨੂੰ ਕੱਢ ਕੇ, ਲੋਕਲ ਜਿਹੜੀਆਂ ਲਾਈਵ ਕਲਿੱਪ ਸੀ ਉਹਨਾਂ ਨੂੰ ਵੀ ਕੱਢ ਕੇ ਅੱਜ ਅਸੀਂ ਸਬਮਿਟ ਕੀਤੀਆਂ ਨੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕਲ ਜਿਹੜਾ ਸਾਡਾ ਡਿਸਟ੍ਰਿਕਟ ਲੁਧਿਆਣੇ ਦਾ ਪ੍ਰਸ਼ਾਸਨ ਹੈ, ਇੱਥੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰੇਗਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ ਬਣਦੀ ਕਾਰਵਾਈ ਹੋਊਗੀ, ਜੋ ਸਾਡੀ ਰਿਪਰੈਜ਼ੈਂਟੇਸ਼ਨ ਹੋਏਗੀ ਉਹਨਾਂ ਦੁਆਰਾ, ਤੇ ਉਹ ਜ਼ਰੂਰ ਕੀਤੀ ਜਾਏਗੀ, ਸਾਨੂੰ ਆਸ ਹੈ ਜੀ।
ਤੇ ਕਿਹੜੇ ਕਿਹੜੇ ਸਿੰਗਰ ਸੀ ਜੀ?
ਸਿੰਗਰ ਦੇਖੋ ਜੀ, ਸਰਕਾਰ ਵੱਲੋਂ ਤਾਂ ਬੁਲਾਏ ਗਏ ਜਿਹੜੇ ਸਾਨੂੰ ਪਤਾ ਨੇ, ਬੱਬੂ ਮਾਨ ਪੰਜਾਬੀ ਸਿੰਗਰ ਨੇ ਔਰ ਅੰਮ੍ਰਿਤ ਮਾਨ ਪੰਜਾਬੀ ਸਿੰਗਰ ਹੈ, ਇਹ ਦੋਨਾਂ ਨੂੰ ਬੁਲਾਇਆ। ਇਸ ਤੋਂ ਇਲਾਵਾ ਹੋਰ ਕਿਹੜੇ ਨੇ ਉਹ ਤਾਂ ਉਹਨਾਂ ਨੇ ਹੀ ਦੱਸਣਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਦੇਖੋ ਉਹਦੇ ਉਹਦੇ ਵਿੱਚ ਤੁਸੀਂ ਅਗਰ ਪ੍ਰੋਗਰਾਮ ਦੀ ਰੂਪਰੇਖਾ ਦੇਖਣਗੇ, ਪਹਿਲੇ ਦਿਨ ਜਦੋਂ ਪੰਦਰਾਂ ਤਰੀਕ ਨੂੰ ਪ੍ਰੋਗਰਾਮ ਹੋਇਆ ਉਹਦੇ ਵਿੱਚ ਵੀ ਇੰਨੀ ਹਫੜਾ ਦਫੜੀ ਸੀ, ਕੋਈ ਮੈਨੇਜਮੈਂਟ ਨਹੀਂ ਸੀ, ਤੇ ਇਹ ਕਿਤੋਂ ਵੀ ਮਤਲਬ ਦੇਖਣ ਨੂੰ ਨਹੀਂ ਆਉਂਦਾ ਕਿ ਕਿਸੇ ਵੀ ਮੇਲੇ ਦੇ ਵਿੱਚ ਜਿਹੜਾ ਧਾਰਮਿਕ ਮੇਲਾ ਹੋਵੇ ਔਰ ਪਰਮਾਤਮਾ ਦੇ ਨਾਮ ਤੇ ਕੀਤਾ ਗਿਆ ਹੋਵੇ, ਉਹਦੇ 'ਚ ਸਿੰਗਰਸ ਦੇ ਨਾਲ ਡਾਂਸਰਸ ਡਾਂਸ ਕਰ ਰਹੀਆਂ ਨੇ ਸਟੇਜ ਦੇ ਵਿੱਚ। ਇਹ ਤਾਂ ਮੰਨਣਯੋਗ ਨਹੀਂ ਹੈ, ਇਹ ਇਹ ਆਪੱਤੀਜਨਕ ਹੈ, ਤੇ ਅਸੀਂ ਸਾਰਿਆਂ ਨੇ ਆਪਣੀ ਆਪੱਤੀ ਦਾਇਰ ਕੀਤੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਕਦੀ ਪ੍ਰੋਤਸਾਹਨ ਨਾ ਕਰੋ ਤੇ ਇਹਨਾਂ ਦਾ ਹਮੇਸ਼ਾ ਵਿਰੋਧ ਕਰੋ।
ਤੇ ਹੁਣ ਕਾਨੂੰਨੀ ਕਾਰ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਅਸੀਂ ਅਸੀਂ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ। ਜੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਤੇ ਅਸੀਂ ਅੱਗੇ ਵੀ ਜਾਵਾਂਗੇ।
ਜੇ ਅਗਰ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੋਊਗਾ?
ਦੇਖੋ ਜੀ, ਜਿਹੜਾ ਅਗਲਾ ਕਦਮ ਹੈ, ਸਾਡੀ ਸਮਿਤੀ ਹੈ, ਸਾਡੀ ਕਮੇਟੀ ਹੈ, ਕਮੇਟੀ ਦੇ ਵਿੱਚ ਜੋ ਅਸੀਂ ਆਪਣੇ ਵਿਚਾਰ ਰੱਖਣਗੇ ਜਾਂ ਜੋ ਅਸੀਂ ਫੈਸਲਾ ਲਵਾਂਗੇ ਆਪਸ 'ਚ ਮਿਲ ਕੇ, ਜਾਂ ਜੋ ਸਵਾਮੀ ਜੀ ਸਾਨੂੰ ਆਦੇਸ਼ ਕਰਨਗੇ, ਉਸੇ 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 ਅਨੁਸਾਰ ਅਸੀਂ ਕਾਰਵਾਈ ਕਰਾਂਗੇ। Thank you ਜੀ।